ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਪੰਜਾਬ ਸਰਕਾਰ ਨੂੰ ਲੈਂਡ ਪੂਲਿੰਗ ਪਾਲਿਸੀ ਦਾ ਦਰਅਸਲ ਵੱਡਾ ਝਟਕਾ ਲੱਗਿਆ ਤੇ ਜੀ ਜਿੱਥੇ ਚਾਰੇ ਪਾਸੇ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਹੋ ਰਿਹਾ ਹੈ, ਉੱਥੇ ਹੁਣ ਲੋਕ ਨੇ ਜਿਹੜੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਦੂਜੀਆਂ ਵਿਰੋਧੀ ਪਾਰਟੀਆਂ ਨੂੰ ਜੁਆਇਨ ਕਰ ਗਏ। ਵਿਰੋਧੀ ਪਾਰਟੀ ਤੋਂ ਕਹਿਣ ਦਾ ਭਾਵ ਹੈ ਕਿ ਅੱਸੀ ਪਰਿਵਾਰ ਛੱਡ ਕੇ ਆਮ ਆਦਮੀ ਪਾਰਟੀ ਨੂੰ ਕਾਂਗਰਸ ਜੁਆਇਨ ਕਰ ਗਏ ਨੇ। ਤਾਂ ਬਿਲਕੁਲ ਦੱਸਦੀਏ ਕਿ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਪਿੰਡਾਂ ਪਿੰਡਾਂ ਦੇ ਵਿੱਚ ਕੀਤਾ ਜਾਂਦਾ ਸੀ ਔਰ ਲੋਕ ਨੇ ਜਿਹੜੇ ਆਪਣੀਆਂ ਜ਼ਮੀਨਾਂ ਨੂੰ ਹੜੱਪਣ ਦੇ ਇਲਜ਼ਾਮ ਪੰਜਾਬ ਸਰਕਾਰ ਦੇ ਉੱਤੇ ਲਗਾ ਰਹੇ ਸੀ। ਤਾਂ ਜਿਸ ਤੋਂ ਬਾਅਦ ਜਦੋਂ ਹਲੇ ਹਾਈ ਕੋਰਟ ਦੇ ਵਿੱਚ ਵੀ ਇਸ ਤੇ ਰੋਕ ਲਗਾ ਦਿੱਤੀ ਗਈ, ਉਸ ਤੋਂ ਬਾਅਦ ਲੋਕਾਂ ਨੇ ਵੀ ਪੰਜਾਬ ਸਰਕਾਰ ਦਾ ਬਾਈਕਾਟ ਕਰਨਾ ਸ਼ੁਰੂ ਕਰ ਦਿੱਤਾ। ਦੱਸ ਦਈਏ ਕਿ ਖੰਨੇ ਦੇ ਵਿੱਚ ਅੱਸੀ ਪਰਿਵਾਰ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਪਾਰਟੀ ਜੁਆਇਨ ਕਰ ਗਏ ਨੇ।
ਅੱਜ ਪਿੰਡ ਪੰਜਰੁੱਖਾ ਵਿਖੇ ਅੱਜ ਕਾਂਗਰਸ ਪਾਰਟੀ ਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ, ਬਹੁਤ ਵੱਡੀ ਤਾਕਤ ਮਿਲੀ ਹੈ। ਸਾਡੇ ਨੌਜਵਾਨ ਸਰਦਾਰ ਹਰਪ੍ਰੀਤ ਸਿੰਘ ਹੈਪੀ, ਉਹਨਾਂ ਨੇ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕੀਤੀ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਪੁਰਾਣੇ ਸਾਥੀ ਜਥੇਦਾਰ ਜੀ ਸਾਡੇ ਸਰ ਉਜਾਗਰ ਸਿੰਘ ਜੀ ਪੰਜਰੁੱਖੇ ਤੋਂ ਔਰ ਅੱਸੀ ਪਰਿਵਾਰ ਜਿਹੜੇ ਕਿ ਬੜੇ ਸਿਰਕੱਢ ਪਰਿਵਾਰ ਨੇ ਪਿੰਡ ਦੇ, ਉਹਨਾਂ ਨੇ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕਰਕੇ ਕਾਂਗਰਸ ਪਾਰਟੀ ਨੂੰ ਵੱਡੀ ਤਾਕਤ ਦਿੱਤੀ ਹੈ। ਅੱਜ ਅਸੀਂ ਇਹਨਾਂ ਨੂੰ welcome ਕਹਿਣ ਦੇ ਲਈ, ਇਹਨਾਂ ਦਾ ਜੋ ਬਣਦਾ ਮਾਣ ਸਨਮਾਨ ਆ ਉਹਦੇ ਲਈ ਇੱਥੇ ਪਿੰਡ ਪਿੰਡ ਵਿੱਚ ਪਹੁੰਚੇ ਆ ਔਰ ਇਹਦੇ ਨਾਲ ਜਿਹੜੀ ਆ ਪਿੰਡ ਦੀ ਜੋ ਤਰੱਕੀ ਔਰ ਖੁਸ਼ਹਾਲੀ ਆ ਉਸ ਨੂੰ ਹੋਰ ਅਸੀਂ ਅੱਗੇ ਹੋ ਕੇ ਮਜ਼ਬੂਤ ਕਰਾਂਗੇ ਔਰ ਜੋ ਵੀ ਇਹ ਸਾਡੇ ਸਾਥੀ ਸਾਨੂੰ ਹੁਕਮ ਕਰਨਗੇ ਉਸ ਤੇ ਅਸੀਂ ਪੂਰੇ ਉਤਰਾਂਗੇ। ਦੇਖੋ, ਸਰਕਾਰ ਦੀਆਂ ਜਿਹੜੀਆਂ ਦਮਨਕਾਰੀ ਨੀਤੀਆਂ ਨੇ, ਖਾਸ ਕਰਕੇ ਜਿਹੜੇ ਕਿ ਜ਼ਮੀਨ ਸਾਡੀ ਮਾਂ ਵਾ ਔਰ ਸਾਡੀ ਪਹਿਚਾਣ ਆ ਔਰ ਜਿਹਦੇ ਨਾਲ ਸਾਰਾ ਪੰਜਾਬ ਦਾ ਅਰਥਚਾਰਾ, ਪੰਜਾਬ ਦੇ ਲੋਕ ਜਿਹੜੇ ਨੇ, ਚਾਹੇ ਉਹ ਕਿਸਾਨ ਨੇ, ਚਾਹੇ ਉਹ ਖੇਤ ਮਜ਼ਦੂਰ ਆ, ਚਾਹੇ ਉਹ ਮੰਡੀ 'ਚ ਬੈਠਾ ਆੜ੍ਹਤੀ ਆ, ਵਪਾਰੀ ਆ, ਕਿਸੇ ਵੀ ਵਰਗ ਨਾਲ ਸੰਬੰਧਿਤ ਜਿਹੜੇ ਲੋਕ ਨੇ, ਅੱਜ ਉਹ ਇਸ ਗੱਲ ਦੇ ਲਈ ਬਹੁਤ ਹੀ ਸਰਕਾਰ ਦੀ ਇਸ ਮਾੜੀ ਨੀਤੀ ਤੋਂ ਦੁਖੀ। ਅਗਰ ਜ਼ਮੀਨ ਹੀ ਸਾਡੇ ਕੋਲੋਂ ਚਲੀ ਗਈ ਤਾਂ ਸਾਡੇ ਸੂਬੇ ਦੀ ਪਹਿਚਾਣ ਖਤਮ ਹੋ ਜਾਏਗੀ ਔਰ ਉਹਦੇ ਨਾਲ ਨਾਲ ਜੋ ਸਾਡੇ ਵਰਗ ਦਾ ਨੁਕਸਾਨ ਹੋਏਗਾ ਉਹਦੇ ਨਾਲ ਆਮ ਬੰਦੇ ਨੂੰ ਰੋਟੀ ਖਾਣੀ ਵੀ ਮੁਸ਼ਕਲ ਹੋ ਜਾਏਗੀ। ਸੋ ਅਸੀਂ ਇਹ ਜ਼ਮੀਨਾਂ ਜਿਹੜੀਆਂ ਨੇ ਸਰਕਾਰ ਨੂੰ ਹੜੱਪਣ ਨਹੀਂ ਦੇਣੀਆਂ ਔਰ ਅਸੀਂ ਮੰਗ ਕਰਦੇ ਹਾਂ ਕਿ ਹਜੇ ਵੀ ਦੇਖੋ ਜਿਸ ਤਰ੍ਹਾਂ ਅੱਜ ਅੱਸੀ ਪਰਿਵਾਰ ਜਿਹੜੇ ਨੇ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ ਨੇ, ਇਹ ਜਿਹਦੇ ਵਿੱਚੋਂ ਪੰਜ ਮੌਜੂਦਾ ਪੰਚਾਇਤ ਦੇ ਮੈਂਬਰ ਨੇ ਔਰ ਇਹਦੇ ਨਾਲ ਇੱਕ ਪੂਰੇ ਇਲਾਕੇ ਵਿੱਚ ਸੰਦੇਸ਼ ਜਾਂਦਾ ਕਿ ਜੋ ਇਹ ਸਰਕਾਰ ਨੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ, ਜੋ ਅੱਜ ਸੜਕਾਂ ਦਾ ਬੁਰਾ ਹਾਲ ਆ, ਪਿੰਡ ਦੀ ਡਿਵੈਲਪਮੈਂਟ ਤਰੱਕੀ ਜਿਹੜੀ ਨਹੀਂ ਹੋ ਰਹੀ ਔਰ ਕੋਈ ਪੁੱਛ ਪ੍ਰਤੀਤ ਨਹੀਂ ਹੈਗੀ।
ਪੰਜ ਪੰਚ ਵੀ ਨੇ ਜੀ ਆਪਣੇ 'ਚ ਸ਼ਾਮਲ ਹੋਏ।
ਔਰ ਇੱਥੋਂ ਦੇ ਜਿਹੜੇ ਐਮਐਲਏ ਅੱਜ ਮੰਤਰੀ ਨੇ ਤਰਨਪ੍ਰੀਤ ਸੌਂਦ, ਉਹ ਇਲਾਕੇ ਵਿੱਚੋਂ ਗਾਇਬ ਨੇ ਔਰ ਉਹ ਕਦੇ ਕਿਸੇ ਪਿੰਡ 'ਚ ਨਹੀਂ ਆਏ ਔਰ ਉਹਨਾਂ ਨੇ ਕੋਈ ਵਾਅਦਾ ਪੂਰਾ ਨਹੀਂ ਕੀਤਾ। ਸੋ ਉਹਦੇ ਰੋਸ ਵਜੋਂ ਅੱਜ ਲੋਕ ਜਿਹੜੇ ਨੇ ਅੱਜ ਕਾਂਗਰਸ ਪਾਰਟੀ ਦੀ ਜਿਹੜੀ ਵਿਚਾਰਧਾਰਾ ਉਹਦੇ ਨਾਲ ਆਪਣੀ ਹਾਂ ਪੱਕੀ ਸੋਚ ਰੱਖ ਕੇ ਸਾਡੇ ਨਾਲ ਜੁਆਇਨ ਕਰ ਰਹੇ ਨੇ। ਔਰ ਕਿਉਂਕਿ ਕਾਂਗਰਸ ਪਾਰਟੀ ਦੀ ਸਰਕਾਰ ਦੇ ਸਮੇਂ 'ਚ ਲੋਕਾਂ ਨੇ ਦੇਖਿਆ ਕਿ ਕਿਸ ਤਰੀਕੇ ਨਾਲ ਸੜਕਾਂ ਦਾ ਨਿਰਮਾਣ ਹੋਇਆ, ਪਿੰਡਾਂ ਦੇ ਵਿੱਚ ਬੇਤਹਾਸ਼ਾ ਪੈਸੇ ਜਿਹੜੇ ਨੇ ਪਿੰਡ ਦੀ ਨੁਹਾਰ ਬਦਲਣ ਲਈ ਕਾਂਗਰਸ ਪਾਰਟੀ ਨੇ ਦਿੱਤੇ ਨੇ, ਔਰ ਇਹਨਾਂ ਨੇ ਸਿਰਫ ਤੇ ਸਿਰਫ ਲੋਕਾਂ ਨੂੰ ਝੂਠ, ਲਾਰੇ ਤੇ ਵਾਅਦਾ ਖਿਲਾਫੀ ਦਿੱਤੀ ਹੈ।